ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਵਤਾਰ ਜੀ, ਕਿਵੇਂ ਦੇਖਦੇ ਹੋ ਜਿਹੜਾ ਇਹ ਕੁਲਵਿੰਦਰ ਕੌਰ ਕੰਗਣਾ ਰਣੌਤ ਦਾ ਜਿਹੜਾ ਮੈਟਰ ਹੈ ਇਹਨੂੰ ਸਾਰੇ ਨੂੰ?
ਦੇਖੋ ਜੀ, ਮੈਟਰ ਦਾ ਇਹ ਕੁਝ ਵੀ ਨਹੀਂਗਾ ਜੀ, ਪਰ ਜੇ ਆਪਾਂ ਗੱਲ ਕਰੀਏ ਕਿ ਏਅਰਪੋਰਟ ਹੋ ਗਏ, ਪ੍ਰਧਾਨ ਮੰਤਰੀ ਦੇ ਬੰਗਲੇ ਹੋ ਗਏ, ਮੰਤਰੀਆਂ ਦੇ ਬੰਗਲੇ ਹੋ ਗਏ, ਜਾਂ ਹੋਰ ਇੰਨੀਆਂ ਮਹੱਤਵਪੂਰਨ ਜਗ੍ਹਾ ਜਿੱਥੇ ਆਪਾਂ ਨੂੰ ਅਹ, ਜਿਵੇਂ ਲਾਲ ਕਿਲ੍ਹਾ ਹੋ ਗਿਆ ਜਾਂ ਹੋਰ ਜਗ੍ਹਾ ਹੋ ਗਈਆਂ, ਇੱਥੇ ਫੋਰਸਾਂ ਡਿਊਟੀ ਕਰਦੀਆਂ ਹਨ। ਅ, ਜੇ ਮੈਂ ਗੱਲ ਕਰਾਂ ਕਿ ਜਿਵੇਂ ਕਹਿ ਰਹੇ ਕਿ ਕੰਗਣਾ ਨੂੰ ਉਹਨਾਂ ਨੇ ਥੱਪੜ ਮਾਰਿਆ, ਮੇਰੇ ਨੂੰ ਇੱਥੋਂ ਤੱਕ ਖਿਆਲ ਹੈ ਕਿ ਉਹ ਕੰਗਣਾ ਨੂੰ ਜਾਣਦੀ ਵੀ ਨਹੀਂ ਹੋਣੀ ਕੁਲਵਿੰਦਰ ਕੌਰ। ਹੋ ਸਕਦਾ ਜਦੋਂ ਉਹਨੇ ਕੋਈ ਉਹਦੇ ਨਾਲ ਵਿਵਾਦ ਕੀਤਾ ਜਾਂ ਕੋਈ ਬੋਲਿਆ ਤੇ ਉਦੋਂ ਕੋਈ ਨਾਲ ਦੇ ਬੰਦੇ ਨੇ ਕਿਹਾ ਹੋਵੇ ਵੀ ਇਹ ਐਮਪੀ ਕੰਗਣਾ ਹੈ, ਤਾਂ ਉਹਨੂੰ ਉਹ ਯਾਦ ਆ ਗਿਆ ਹੋਵੇ।
ਜੀ
ਨਹੀਂ ਤਾਂ ਸਾਡੇ ਫੋਰਸ ਦੇ ਵਿੱਚ ਇੱਕ ਅਸੀਂ ਅਹੁਦੇ ਜ਼ਰੂਰ ਜਾਣਦੇ ਹੁੰਦੇ ਆ ਕਿ ਇਹ ਪ੍ਰਧਾਨ ਮੰਤਰੀ ਅਹੁਦੇ ਤੇ ਆ ਬੈਠਾ ਜਾਂ ਰਾਸ਼ਟਰਪਤੀ ਹੈ ਤੇ ਜਾਂ ਹੋਰ ਹੈ। ਪਾਰਟੀਆਂ ਜਾਂ ਹੋਰ ਜਾਂ ਧਰਮ ਜਾਂ ਇਹਨਾਂ ਬਾਰੇ ਸਾਨੂੰ ਕੁਝ ਨਹੀਂ ਪਤਾ ਹੁੰਦਾ ਫੌਜ ਦੇ ਵਿੱਚ। ਸਿਰਫ ਸਾਨੂੰ ਆਪਦੀ ਡਿਊਟੀ ਨਾਲ ਮਤਲਬ ਹੁੰਦਾ ਹੈ, ਕਿਉਂਕਿ ਸਾਡੇ ਉਸਤਾਦਾਂ ਦੀ ਟ੍ਰੇਨਿੰਗ ਹੀ ਇਦਾਂ ਦੀ ਦਿੱਤੀ ਹੁੰਦੀ ਹੈ ਕਿ ਅਸੀਂ ਜੇ ਸਾਡੀ ਮਾਤਾ ਵੀ ਆ ਜੇ ਜਾਂ ਸਾਡੀ ਫਾਦਰ ਵੀ ਸਾਡਾ ਆ ਜੇ, ਤਾਂ ਉਹ- ਜੇ ਅਸੀਂ ਕਿਤੇ ਡਿਊਟੀ ਦੇ ਉੱਤੇ ਖੜੇ ਆ ਤੇ ਸਭ ਤੋਂ ਪਹਿਲਾਂ ਅਸੀਂ ਆਪਦੀ ਡਿਊਟੀ ਜੋ ਸਾਨੂੰ ਸਾਡੇ ਉਸਤਾਦਾਂ ਨੇ ਸਿਖਾਇਆ ਗਿਆ ਜਾਂ ਉੱਥੋਂ ਦੇ ਪ੍ਰੋਪਰ ਰੂਲ ਹੈ, ਅਸੀਂ ਉਹ ਫੋਲੋ ਅਪ ਕਰਨੇ ਹੁੰਦੇ ਆ। ਅਸੀਂ ਮਾਂ ਪਿਓ ਸਾਡਾ ਬਾਅਦ ਚ ਹੈ, ਪਹਿਲਾਂ ਸਾਡੀ ਡਿਊਟੀ ਹੈ। ਉਹਨਾਂ ਨੂੰ ਵੀ ਅਸੀਂ, ਮਾਂ ਪਿਓ ਨੂੰ ਵੀ ਅਸੀਂ ਪ੍ਰੋਪਰ ਜੋ ਸਾਡੇ ਉੱਥੇ ਦੇ ਅਸੂਲ ਹੈ, ਜੋ ਸਾਡੇ ਉਸਤਾਦ ਨੇ ਸਿਖਾਇਆ, ਅਸੀਂ ਉਹੀ ਤੇ ਤਰੀਕੇ ਨਾਲ ਚੈੱਕ ਕਰਕੇ ਟਿਕਾਵਾਂਗੇ। ਜਹਾਜ਼ ਦੇ ਵਿੱਚ, ਏਅਰ ਬੱਸ ਦੇ ਵਿੱਚ ਪ੍ਰਧਾਨ ਮੰਤਰੀ ਨੇ ਬਹਿਣਾ ਹੈ, ਭਾਵੇਂ ਦੀ ਮੰਤਰੀ ਨੇ ਬਹਿਣਾ, ਭਾਵੇਂ ਦੀ ਆਮ ਨਾਗਰਿਕ ਨੇ ਬਹਿਣਾ ਹੈ, ਸਾਰਿਆਂ ਵਾਸਤੇ ਉੱਥੇ ਬਰਾਬਰ ਹੈ। ਕੋਈ ਉੱਥੇ ਵੱਡਾ ਛੋਟਾ ਨਹੀਂ ਵੇਖਿਆ ਜਾਂਦਾਗਾ। ਪ੍ਰਧਾਨ ਮੰਤਰੀ ਵੀ ਉਹ ਜਾਂਦਾ, ਉਹ ਵੀ ਉਹ ਜਿਹੜੇ ਉਹਦੇ ਨਾਲ ਨੁਮਾਇੰਦੇ ਹੁੰਦੇ ਆ, ਉਹ ਸਾਰਾ ਕੁਝ ਚੈੱਕ ਕਰਕੇ ਟਪਾਉਂਦੇ ਆ। ਤੇ ਅ, ਉੱਥੇ ਲੇਡੀਜ਼ ਦੀ ਲੇਡੀ ਤਲਾਸ਼ੀ ਕਰਦੀ ਹੈ, ਬੰਦੇ ਦੀ ਬੰਦਾ ਤਲਾਸ਼ੀ ਕਰਦਾ। ਲੇਡੀ ਦੀ ਪਰਦੇ ਨਾਲ ਕੀਤੀ ਜਾਂਦੀ ਹੈ, ਬੰਦੇ ਦੀ ਸਾਹਮਣੇ ਤਲਾਸ਼ੀ ਕਰਕੇ ਹੀ ਟਪਾਇਆ ਜਾਂਦਾ ਉੱਥੇ। ਪਰ ਕੁਲਵਿੰਦਰ ਕੌਰ ਨੇ ਕੋਈ ਇਹੋ ਜਿਹੀ ਕੋਈ ਵੀ ਗਲਤੀ ਨਹੀਂ ਕੀਤੀ, ਉਹਨੇ ਆਪਦੀ ਪ੍ਰੋਪਰ ਡਿਊਟੀ ਨਿਭਾਈ ਹੈ। ਪਰ ਕੰਗਣਾ ਨੇ ਜੋ ਕੋਈ ਸ਼ਬਦ ਬੋਲੇ ਹੈ ਪੰਜਾਬ ਵਾਸਤੇ, ਖਾਸ ਕਰਕੇ ਪੰਜਾਬੀਆਂ ਵਾਸਤੇ ਤੇ ਸਾਡੇ ਸਿੱਖਾਂ ਵਾਸਤੇ ਬੋਲੇ ਆ ਜਿਹੜੇ, ਉਹ ਬਹੁਤ ਮੰਦਭਾਗੇ ਸ਼ਬਦ ਹੈ। ਜਿਹੜੇ ਉਹਨਾਂ ਨੇ ਸ਼ਬਦ ਬੋਲੇ ਆ, ਮੰਦਭਾਗੇ ਸ਼ਬਦ, ਇਹ ਇਹ ਬਹੁਤ ਮਾੜੇ ਹੈ। ਅਸੀਂ ਇਹਨਾਂ ਦੀ ਨਿੰਦਾ ਕਰਦੇ ਹਾਂ ਕਿ ਇਹੋ ਜਿਹਾ ਕੋਈ ਪੰਜਾਬ ਨੇ ਜਾਂ ਕਿਸੇ ਸਿੱਖ ਨੇ ਜਾਂ ਪੰਜਾਬੀ ਨੇ ਕੋਈ ਕੰਗਣਾ ਦਾ ਕੋਈ ਇਹੋ ਜਿਹਾ ਕੋਈ ਕੰਮ ਵਿਗਾੜਿਆ ਤਾਂ ਨਹੀਂ ਹੈ, ਕੋਈ ਇਹੋ ਜਿਹੀ ਕੋਈ ਉਹਦੇ ਮਾਂ ਪਿਓ ਦਾ ਜਾਂ ਕੋਈ ਹੋਰ ਕੋਈ ਇਹੋ ਜਿਹਾ ਗਲਤ ਕੰਮ ਤਾਂ ਨਹੀਂ ਕੀਤਾ ਕਿਸੇ ਪੰਜਾਬੀ ਨੇ। ਪਤਾ ਨਹੀਂ ਉਹ ਕਿਉਂ ਅ, ਪੰਜਾਬ ਦੇ ਔਰ ਖਾਸ ਕਰਕੇ ਸਿੱਖਾਂ ਦੇ ਮਗਰ ਕਿਉਂ ਪਈ ਹੋਈ ਹੈ, ਇਹ ਰੱਬ ਜਾਣੇ ਇਹ ਉਹਦੇ ਦਿਮਾਗ 'ਚ ਕੀ ਹੈਗਾ। ਪਰ ਸਾਡੇ ਪੰਜਾਬੀਆਂ ਦੇ ਵਿੱਚ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ। ਤੇ ਇਸ ਕਰਕੇ ਅ, ਜਿਹੜੀ ਕੰਗਣਾ ਐਮਪੀ ਜਿੱਤ ਕੇ ਗਈ ਹੈ, ਜਿਹੜਾ ਪਤਾ ਲੱਗਿਆ ਸਾਨੂੰ, ਕਿਉਂਕਿ ਅਸੀਂ ਡਿਊਟੀਆਂ ਫੌਜ ਦੇ ਵਿੱਚ ਕਰਕੇ ਆਏ ਆ, ਸਾਨੂੰ ਪਤਾ ਡਿਊਟੀ ਅਸੀਂ ਕਰਨੀ ਹੁੰਦੀ ਹੈ ਤੇ ਸਾਡਾ ਉਹ ਧਰਮ ਵੀ ਬਣ ਜਾਂਦਾ ਡਿਊਟੀ ਕਰਨਾ। ਕੱਲ੍ਹ ਨੂੰ ਬੱਸ ਦੇ ਵਿੱਚ ਬਹਿਣਾ, ਏਅਰ ਬੱਸ ਦੇ ਵਿੱਚ ਬਹਿਣਾ, ਸੂਈ ਵੀ ਚਲੀ ਗਈ ਤਾਂ ਸੂਈ ਵੀ ਕਿਤੇ ਡਿੱਗ ਪਈ ਤਾਂ ਮੋਰੀ ਹੋ ਗਈ ਤਾਂ ਜਹਾਜ਼ ਕ੍ਰੈਸ਼ ਹੋ ਸਕਦਾ ਹੈ। ਕੁਛ ਵੀ ਹੋ ਸਕਦਾ, ਕਿਸੇ ਦੇ ਮਨ ਦੇ ਵਿੱਚ ਕੀ ਪਤਾ ਹੈ।
ਜਿਹੜੇ ਤਰੀਕੇ ਨਾਲ ਆਪਾਂ ਕਹਿ ਰਹੇ ਹਾਂ ਵੀ ਕੁਲਵਿੰਦਰ ਕੌਰ ਨੇ ਉਹਦੇ ਥੱਪੜ ਮਾਰਿਆ, ਕੁਲਵਿੰਦਰ ਕੌਰ ਨੇ ਥੱਪੜ ਨਹੀਂ ਮਾਰਿਆ, ਕਿਉਂਕਿ ਜਿਹੜਾ ਮੀਡੀਆ ਦੇ ਵਿੱਚ ਆ ਰਿਹਾ ਕੁਲਵਿੰਦਰ ਕੌਰ ਉਹਦੇ ਥੱਪੜ ਮਾਰਦੀ ਕਿਤੇ ਵੀ ਦਿਖਾਈ ਨਹੀਂ ਦਿੱਤੀ।
ਪਰ ਉਹਦੇ ਨਾਲ ਦੀ ਜਿਹੜੀ ਉਹਨਾਂ ਦੀ ਆਪਦੀ ਹੈ ਨਾ, ਉਹ ਉਹ ਥੱਪੜ ਜ਼ਰੂਰ ਮਾਰਦਾ ਦਿਖਾਈ ਦਿੰਦਾ, ਉਹ ਵੀ ਇੱਕ ਔਰਤ ਦੇ।
ਪਰ ਜਿਹੜੇ ਉਹਦੇ ਨਾਲ ਉਹਦਾ ਫੈਲਾ ਗਿਆ ਵਾ, ਪਤਾ ਨਹੀਂ ਕੌਣ ਸੀ, ਰੱਬ ਜਾਣੇ, ਉਹਦਾ ਇੱਕ ਇੱਕ ਕਲਾਕਾਰ ਹੈਗੀ ਆ, ਇੱਕ ਉਹ ਕਹਿਣ ਦਾ ਭਾਵ ਕਿ ਉਹ ਇੱਕ ਡਾਂਸਰ ਰਹੀ ਹੈ, ਤੇ ਡਾਂਸਰ ਦੇ ਨਾਲ ਡਾਂਸਰ ਹੀ ਜਾ ਸਕਦੇ, ਉਹਨਾਂ ਨੂੰ ਕੀ ਪਤਾ ਫੁੱਲ ਆਫ ਏਅਰਪੋਰਟ ਦੇ ਕਾਨੂੰਨਾਂ ਦਾ ਕੀ ਪਤਾ ਉਹਨੂੰ।
ਹੂੰ ਸਾਥੀ ਕੋਈ ਆ।
ਉਹਨਾਂ ਨੇ ਸਾਡੀ ਧੀ ਰਾਣੀ ਦੇ ਜ਼ਰੂਰ ਥੱਪੜ ਮਾਰਿਆ। ਜਦੋਂ ਉਹ ਬੋਲ ਰਹੀ ਹੈ, ਭਾਵ ਕਿ ਉਹਨੇ ਬੋਲਿਆ ਕਿ ਮੇਰੀ ਮਾਤਾ ਵੀ ਉੱਥੇ ਬੈਠੀ ਸੀ, ਜੋ ਕਿਸਾਨਾਂ ਨੂੰ ਉਹਨਾਂ ਨੇ ਜਾਣਾ ਮਹਿੰਦਰ ਕੌਰ ਨੂੰ ਦੱਸਿਆ ਵੀ ਸੌ ਸੌ ਰੁਪਏ ਦੇ ਦਿਹਾੜੀ ਤੇ ਲਿਆਂਦੀਆਂ ਹੋਈਆਂ। ਜਦੋਂ ਬੋਲ ਰਹੀ ਆ ਤੇ ਜਿਹੜੀ ਉੱਥੇ ਉਹਦੇ ਨਾਲ ਧੱਕਾ ਕਰ ਰਹੀ ਹੈ ਕੁਲਵਿੰਦਰ ਕੌਰ ਨਾਲ, ਉਹ ਤੇ ਬਰਾਬਰ ਆਈ ਹੈ ਚੱਲ ਕੇ, ਵਾਈਟ ਕੱਪੜੇ ਪਾਏ ਹੋਏ ਆ ਉਹਦੇ ਨਾਲ, ਜਿਹੜੀ ਉਹਦੀ ਕੋਈ ਸੀਗੀ ਡਾਂਸਰ ਨਾਲ, ਉਹ ਕਾਫੀ ਦੂਰ ਤੱਕ ਉਹਦੇ ਨਾਲ ਨਾਲ ਥੱਪੜ ਮਾਰਦੀ ਦਿਖਾਈ ਵੀ ਦਿੰਦੀ ਹੈ, ਔਰ ਨਾਲ ਵੀ ਚੱਲ ਕੇ ਆਈ ਆ ਉਹ।
ਹਾਂ, ਉਹ ਥੱਪੜ ਮਾਰਦੀ ਦਿਖਦੀ ਆ।
ਤੇ ਕੁਲਵਿੰਦਰ ਕੌਰ ਨੇ ਆਪਦੀ ਡਿਊਟੀ ਕੀਤੀ ਹੈ। ਜੇ ਡਿਊਟੀ ਨਾ ਕਰਦੇ, ਕੱਲ੍ਹ ਨੂੰ ਏਅਰ ਬੱਸ ਦੇ ਵਿੱਚ ਕੁਝ ਵੀ ਹੋ ਸਕਦਾ ਤੇ ਉਹਦੇ ਵਿੱਚ ਕੁਲਵਿੰਦਰ ਕੌਰ ਦੇ ਉੱਤੇ ਐਕਸ਼ਨ ਆਉਣਾ ਸੀਗਾ। ਇਹ ਤਾਂ ਕੋਈ ਵੱਡੀ ਗੱਲ ਨਹੀਂ, ਕੁਲਵਿੰਦਰ ਕੌਰ ਨੇ ਡਿਊਟੀ ਕੀਤੀ ਹੈ। ਤੇ ਉਹ ਕੋਈ ਸ਼ਬਦ ਬੋਲਦੀ ਸੀ, ਗਲਤ ਬੋਲਦੀ ਸੀ, ਤੇ ਉਹਦੀ ਨੇਮ ਪਲੇਟ ਲੱਗੀ ਹੋਈ ਸੀ ਉੱਤੇ, ਉਹਦੇ ਕੁਲਵਿੰਦਰ ਕੌਰ ਲਿਖਿਆ ਹੋਇਆ ਸੀਗਾ, ਤਾਂ ਉਸਨੇ ਕੁਲਵਿੰਦਰ ਕੌਰ ਕੌਰ ਔਰ ਸਿੰਘ ਨੂੰ ਕਹਿ ਕੇ ਉਹਨੇ ਇੱਕ ਅੱਤਵਾਦ ਦਾ ਟੈਗ ਲਾਤਾ ਕੁਲਵਿੰਦਰ ਕੌਰ ਦੇ ਉੱਤੇ, ਕਿਉਂਕਿ ਕੁਲਵਿੰਦਰ ਕੌਰ ਦਾ ਪਤੀ ਵੀ ਉੱਥੇ ਡਿਊਟੀ ਕਰ ਰਿਹਾ ਸੀ ਤੇ ਉਹਦੇ ਚਾਚੇ ਤਾਇਆਂ ਨੇ ਵੀ ਨੌਕਰੀ ਕੀਤੀ ਹੈ, ਡਿਊਟੀ ਕੀਤੀ ਹੈ, ਤੇ ਉਹਦੇ ਘਰ ਦੇ ਵਿੱਚ ਕੋਈ ਇਹੋ ਜਿਹੇ ਸੰਸਕਾਰ ਉਹਨੇ ਸਿੱਖੇ ਹੋਏ ਸੀਗੇ, ਉਹਦੇ ਉਸਤਾਦਾਂ ਨੇ ਸਿਖਾਇਆ ਹੋਇਆ ਸੀਗਾ ਡਿਊਟੀ ਜਿੱਥੇ ਕਰ ਰਹੀ ਹੈ ਵੀ ਪ੍ਰੋਪਰ ਕਿਹੜੇ ਤਰੀਕੇ ਨਾਲ ਚੈੱਕ ਕਰਨਾ, ਉਹ ਵਧੀਆ ਡਿਊਟੀ ਕਰ ਰਹੀ ਸੀਗੀ। ਪਰ ਕੰਗਣਾ ਜਿਹੜੀ ਹੈਗੀ ਆ, ਇਹ ਪਬਲਿਸਿਟੀ ਲੈਣ ਦੀ ਮਾਰੀ ਕੁਛ ਨਾ ਕੁਛ ਇਹ ਬਿਆਨਬਾਜ਼ੀਆਂ ਕਰਦੀ ਰਹਿੰਦੀ ਹੈ, ਇਹ ਕਿਸੇ ਨਾ ਕਿਸੇ ਦੇ ਖਿਲਾਫ ਕਰਦੀ ਰਹਿੰਦੀ ਹੈ, ਕਿਉਂਕਿ ਇਹਨੇ ਕਿਸਾਨੀ ਮੋਰਚੇ ਵੇਲੇ ਵੀ ਬੜਾ ਕਿਸਾਨਾਂ ਦੇ ਉੱਤੇ ਪ੍ਰਧਾਨ ਮੰਤਰੀ ਤੋਂ ਬੀਜੇਪੀ ਤੋਂ ਟਿਕਟ ਲੈਣ ਦੀ ਮਾਰੀ ਨੇ ਇਹਨੇ ਬਹੁਤ ਕੁਝ ਬੋਲਿਆ ਉੱਥੇ, ਪਰ ਉਹਦਾ ਲੋਕਾਂ ਨੇ ਨਿਖੇਧੀ ਕੀਤੀ ਹੈ, ਕੋਈ ਚੰਗਾ ਨਹੀਂ ਕਿਹਾ ਉਹਨੂੰ।
ਹੂੰ ਹੂੰ
ਤੇ ਹੁਣ ਵੀ ਹੈ ਜਿਹੜੀ ਹੈ ਸਾਡੇ ਜਿੰਨੀਆਂ ਵੀ ਭਾਰਤ ਦੀਆਂ ਫੋਰਸਾਂ ਹੈਗੀਆਂ ਉਹਨਾਂ 'ਚ ਗੁੱਸਾ ਹੈ, ਮੇਰੇ 'ਚ ਵੀ ਗੁੱਸਾ ਹੈ, ਕਿਉਂਕਿ ਮੈਂ ਵੀ ਸਰਵਿਸ ਕਰਕੇ ਆਇਆ। ਸਾਨੂੰ ਕੋਈ ਕਿਸੇ ਨਾਲ ਮਤਲਬ ਹੀ ਨਹੀਂ ਹੁੰਦਾਗਾ, ਅਸੀਂ ਆਪਣੀ ਡਿਊਟੀ ਕਰਨੀ ਹੁੰਦੀ ਹੈ। ਉਹਦੇ 'ਚ ਕੋਈ ਮੁਸਲਮਾਨ ਆ ਗਿਆ, ਕੋਈ ਸਿੱਖ ਆ ਗਿਆ, ਕੋਈ ਹਿੰਦੂ ਆ ਗਿਆ, ਕੋਈ ਈਸਾਈ ਆ ਗਿਆ, ਸਾਡਾ ਕੋਈ ਮਤਲਬ ਨਹੀਂ ਹੁੰਦਾ।
ਤੇ ਹੁਣ ਤਾਂ ਜਿਵੇਂ ਸਾਰੇ ਸਾਥ ਦੇ ਰਹੇ ਆ, ਜਿਵੇਂ ਅੱਗੇ ਜਾ ਕੇ ਲੋੜ ਪੈਣੀ ਹੈ, ਜੇ ਕੋਈ ਇਸ ਤਰ੍ਹਾਂ ਦੀ ਇਨਕੁਆਇਰੀ ਹੁੰਦੀ ਹੈ ਜਾਂ ਨੌਕਰੀ ਤੋਂ ਕੱਢ ਦਿੰਦੇ ਆ, ਫਿਰ ਕਿਸ ਤਰ੍ਹਾਂ ਸਾਥ ਦਿਓਗੇ ਤੁਸੀਂ ਨਾਲ ਉਹ ਸਾਰੇ ਸਾਬਕਾ ਫੌਜੀ ਆ ਜਾਂ ਦੂਜੇ ਫੌਜੀ ਵੀ?
ਦੇਖੋ ਜੀ, ਜਿਹੜੇ ਅਫਸਰ ਲਾਏ ਆ ਉਹ ਸਾਨੂੰ ਉਹਨਾਂ ਤੇ ਆਸ ਹੈ, ਉਮੀਦ ਹੈ, ਕਿਉਂਕਿ ਆਰਮੀ ਦਾ ਅਫਸਰ ਕਦੇ ਵੀ ਕਿਸੇ ਦੀ ਗੱਲ ਨਹੀਂ ਮੰਨਦਾ ਹੁੰਦਾ ਉਹ, ਨਾ ਉਹ ਪ੍ਰਧਾਨ ਮੰਤਰੀ ਦੀ, ਨਾ ਮੰਤਰੀ ਦੀ, ਨਾ ਰਾਸ਼ਟਰਪਤੀ, ਕਿਸੇ ਨਹੀਂ ਮੰਨਣਾ। ਉਹਨੇ ਪ੍ਰੋਪਰ ਜੋ ਉੱਥੋਂ ਦੀ ਵੀਡੀਓ ਹੈਗੀਆਂ ਜਾਂ ਉੱਥੋਂ ਦੇ ਕੋਈ ਬਿਆਨ ਲੈ ਕੇ ਇਨਕੁਆਇਰੀ ਕਰੂਗਾ, ਉਹ ਸਹੀ ਇਨਕੁਆਇਰੀ ਕਰੂਗਾ, ਉਹਦੇ ਵਿੱਚ ਕੋਈ ਉਹਨੇ ਗਲਤੀ ਨਹੀਂ ਕੀਤੀ ਗੀ, ਸਹੀ ਇਨਕੁਆਇਰੀ 'ਚ ਉਹ ਪਾਸ ਹੋਊਗੀ ਔਰ ਉੱਥੇ ਸਰਵਿਸ ਵੀ ਕਰੂਗੀ। ਪਰ ਜੇ ਸਰਕਾਰ ਪਰ ਭਾਰਤ ਦੀ ਸਰਕਾਰ, ਮੋਦੀ ਸਰਕਾਰ ਜੇ ਉਹਨੂੰ ਕੱਲ੍ਹ ਨੂੰ ਕੋਰਟ ਮਾਰਸ਼ਲ ਕਰਦੀ ਹੈ ਜਾਂ ਉਹਨੂੰ ਨੌਕਰੀ ਤੋਂ ਡਿਸਮਿਸ ਕਰਦੀ ਹੈ, ਤਾਂ ਫਿਰ ਅਸੀਂ ਪੰਜਾਬ ਦੇ ਸਾਰੇ ਸਾਬਕਾ ਸੈਨਿਕ, ਸਾਡੀ ਗੁਰੂ ਦੀ ਫੌਜ, ਨਿਹੰਗ ਸਿੰਘ, ਕਿਸਾਨ, ਮਜ਼ਦੂਰ, ਵਪਾਰੀ ਵਰਗ, ਸਾਰੇ ਅਸੀਂ ਕੁਲਵਿੰਦਰ ਕੌਰ ਦੇ ਨਾਲ ਹੈ। ਤੇ ਬਾਈ ਇਲੈਕਸ਼ਨ ਆਉਣ ਵਾਲੇ ਹੈ, ਬਾਈ ਇਲੈਕਸ਼ਨਾਂ ਦੇ ਵਿੱਚ ਅਸੀਂ ਉਹਨੂੰ ਵਿਧਾਨ ਸਭਾ, ਖਾਸ ਕਰਕੇ ਗਿੱਦੜਬਾਹਾ ਤੋਂ ਅਸੀਂ ਮੰਗ ਕਰਦੇ ਹਾਂ ਕਿ ਗਿੱਦੜਬਾਹਾ ਤੋਂ ਅਸੀਂ ਉਹਨੂੰ ਟਿਕਟ ਦਵਾ ਕੇ, ਆਜ਼ਾਦ ਤੌਰ ਦੇ ਉੱਤੇ ਟਿਕਟ ਦਵਾ ਕੇ, ਉਹਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਤਾਂ ਅਸੀਂ ਨਹੀਂ ਭੇਜ ਸਕਦੇ, ਪਰ ਅਸੀਂ ਵਿਧਾਨ ਸਭਾ ਦੇ ਵਿੱਚ ਉਹਦੇ ਬਰਾਬਰ ਬਾਹ ਕੇ ਬਹਾ ਕੇ ਉੱਥੋਂ ਉਹ ਤੇ ਬਿਆਨ ਦਵਾਇਆ ਕਰਾਂਗੇ ਕੁਲਵਿੰਦਰ ਕੌਰ ਤੋਂ ਸਹੀ ਤਾਂ।
ਜਿਹੜਾ ਤੁਸੀਂ ਗਿੱਦੜਬਾਹਾ ਤੋਂ ਆਪਦਾ ਫੌਜੀ ਠੱਲਣ ਨੂੰ ਫਿਰਦੇ ਆ, ਕਿਹਾ ਵੀ ਉਹਦਾ ਲ- ਕਹਿਣਾ ਵੀ ਇਹ ਵਿਚਾਰ ਚਰਚਾ ਚੱਲ ਰਹੀ ਹੈ ਫੌਜੀ ਨੂੰ ਠੱਲਣ ਦੀ ਟਿਕਟ ਨੂੰ ਲੈ ਕੇ ਗਿੱਦੜਬਾਹਾ ਨੂੰ, ਕੀ ਉਹ ਫਿਰ ਤੁਸੀਂ ਉਹਦੇ ਪਿੱਛੇ ਪਿੱਛੇ ਹਟ ਜਾਓਗੇ ਉਹਨੂੰ ਉਹ ਥਾਂ ਤੇ?
ਦੇਖੋ ਜੀ, ਸਾਡੀ ਕੁਝ ਦਿਨਾਂ ਨੂੰ ਮੀਟਿੰਗ ਹੋਣ ਵਾਲੀ ਹੈ, ਸਾਰੇ ਮੁਕਤਸਰ ਜ਼ਿਲ੍ਹੇ ਦੇ ਸਾਬਕਾ ਸੈਨਿਕਾਂ ਦੀ, ਉਹਨਾਂ ਦੇ ਪਰਿਵਾਰਾਂ ਦੀ, ਸਾਰਿਆਂ ਦੀ ਮੀਟਿੰਗ ਹੋਣ ਵਾਲੀ ਹੈ, ਉਹ ਤੇ ਵਿਚਾਰ ਚਰਚਾ ਕਰਾਂਗੇ। ਪਰ ਜੇ ਸਰਕਾਰ ਉਹਨੂੰ ਡਿਸਮਿਸ ਕਰ ਦਿੰਦੀ ਹੈ ਤਾਂ ਫਿਰ ਅਸੀਂ ਜਿਹੜਾ ਆਪਦਾ ਜਿਹੜਾ ਕੈਂਡੀਡੇਟ ਫੌਜੀਆਂ ਨੇ ਅਸੀਂ ਖੜਾ ਕਰਨਾ, ਸਾਡੇ ਅਸੀਂ ਦੋ ਤਿੰਨ ਕੈਂਡੀਡੇਟ ਨਾਮੀਨੇਟ ਕਰੇ, ਉਹਨਾਂ ਚੋਂ ਇੱਕ ਹੀ ਅਸੀਂ ਲਾਵਾਂਗੇ, ਪਿੰਡ ਪਿੰਡ ਡਿਊਟੀਆਂ ਲਾਵਾਂਗੇ ਪੰਜ ਪੰਜ ਛੇ ਛੇ ਫੌਜੀਆਂ ਦੀਆਂ। ਪਰ ਜੇ
ਇਸ ਤਰ੍ਹਾਂ ਦੀ ਨੌਬਤ
ਕੁਲਵਿੰਦਰ ਕੌਰ ਨੂੰ ਡਿਸਮਿਸ ਕਰਦੇ ਆ ਤਾਂ ਫਿਰ ਅਸੀਂ ਆਪ ਦਾ ਜਿਹੜਾ ਕੈਂਡੀਡੇਟ ਆ ਉਹ ਨਹੀਂ ਖੜਾ ਕਰਾਂਗੇ। ਅਸੀਂ ਕੁਲਵਿੰਦਰ ਕੌਰ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਜਿਹੜਾ ਜਿਹਨੇ ਮੁੱਖ ਮੰਤਰੀ ਪੰਜਾਬ ਨੇ ਹੁਣ ਤੱਕ ਮੂੰਹ ਨਹੀਂ ਖੋਲ੍ਹਿਆ, ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਇੱਕ ਵੀ ਬਿਆਨ ਨਹੀਂ ਦਿੱਤਾਗਾ। ਬੀਬੀ ਬਲਜੀਤ ਕੌਰ ਹੈ, ਉਹ ਔਰਤ ਹੈ, ਜੇ ਔਰਤ ਨੇ ਗਲਤ ਕੀਤਾ ਤਾਂ ਗਲਤ ਬੋਲੋ, ਜੇ ਉਸਨੇ ਡਿਊਟੀ ਸਹੀ ਕੀਤੀ ਹੈ ਤਾਂ ਕਹਿਣਾ ਚਾਹੀਦਾ ਵੀ ਕੁਲਵਿੰਦਰ ਕੌਰ ਨੇ ਡਿਊਟੀ ਸਹੀ ਕੀਤੀ ਹੈ।
ਬਲਜੀਤ ਕੌਰ ਬੋਲ ਕਿਉਂ ਨਹੀਂ ਰਹੇ? ਕੀ ਗੱਲ ਹੈ? ਕਿਉਂ ਕਹਿੰਦੇ ਬਾਨਵੇਂ ਚੁੱਪ ਆ, ਪਹਿਲਾਂ ਵੀ ਚੁੱਪ ਰਹੇ ਆ, ਸਿੱਧੂ ਮੂਸੇ ਵਾਲੇ ਵੇਲੇ ਵੀ, ਦੀਪ ਸਿੱਧੂ ਵੇਲੇ ਵੀ, ਹੁਣ ਵੀ, ਕੀ ਕਾਰਨ ਕੀ ਲੱਗਦਾ ਤੁਹਾਨੂੰ, ਕਿਉਂ ਨਹੀਂ ਬੋਲ ਰਹੇ ਫਿਰ?
ਕਾਰਨ ਤਾਂ ਇਹ ਹੈ ਜੀ, ਇਹਨਾਂ ਦਾ ਆਪ ਦਾ ਨਹੀਂ ਲੋਟ ਆਉਂਦਾ। ਕੋਈ ਤਾਂ ਸ਼ਰਾਬ ਘੁਟਾਲੇ 'ਚ ਫਸਿਆ ਹੋਇਆ, ਕੋਈ ਰੇਤੇ ਘੁਟਾਲੇ 'ਚ ਫਸਿਆ ਹੋਇਆ, ਕੋਈ ਕਿਸੇ ਨਾਲ ਬਹਿ ਕੇ ਚਾਹਾਂ ਪੀਂਦਾ ਫਿਰਦਾ, ਕੋਈ ਕਿਸੇ ਨਾਲ ਫੁਲਕੇ ਖਾਂਦਾ ਫਿਰਦਾ। ਇਹ ਕੀ ਬੋਲਣਗੇ?
ਹੂੰ
ਇਹ ਕੁਝ ਨਹੀਂ ਬੋਲ ਸਕਦੇ ਕਿ ਜਿਹੜੇ ਬਾਨਵੇਂ ਦੇ ਬਾਨਵੇਂ ਆ ਇਹਨਾਂ ਦੇ ਨਾ, ਜਿਵੇਂ ਕਹਿੰਦੇ ਤਾਂ ਬਾਬੇ ਨੇ ਕੋਈ ਤਵੀਤ ਘੋਲ ਚ ਕੇ ਪਾਇਆ ਵਾ, ਕੇਜਰੀਵਾਲ ਆਪ ਤਾਂ ਜੇਲ੍ਹ 'ਚ ਬੈਠਾ, ਪਤਾ ਨਹੀਂ ਇਹਨਾਂ ਨੇ ਕੀ ਤਵੀਤ ਪਾਇਆ। ਉਹ ਜੇ ਉਹਦੇ ਇਹਨਾਂ ਦੇ ਮੰਤਰੀ ਦੇ, ਇਹਨਾਂ ਦੇ ਐਮਐਲਏ ਦੇ ਘਰੇ ਵੀ ਕੁਝ ਹੋ ਜੇ ਨਾ, ਇਹ ਤਾਂ ਵੀ ਨਹੀਂ ਬੋਲਣਗੇ।
ਹੂੰ
ਕੁਲਵਿੰਦਰ ਕੌਰ ਦੇ ਹੱਕ 'ਚ ਇਹਨਾਂ ਨੇ ਬੋਲਣਾ ਕੀ ਹੈ? ਪਰ ਔਰਤ ਜਾਤੀ ਨੂੰ ਜ਼ਰੂਰ ਬੋਲਣਾ ਚਾਹੀਦਾ ਸੀ, ਜਿਹੜੇ ਇਹਨਾਂ ਦੇ ਮੰਤਰੀ ਹੈ ਬਲਜੀਤ ਕੌਰ ਜੀ। ਤੇ ਮੈਂ ਇੱਥੇ ਮੈਨੂੰ ਯਾਦ ਆ ਗਿਆ ਕਿ ਬੀਬੀ ਗਗਨ ਕੌਰ ਵੀ ਇਹਦੀ ਸਹੇਲੀ ਹੈ, ਇਹ ਵੀ ਆਰਕੈਸਟਰਾ 'ਚ ਕੰਮ ਕਰਦੀ ਰਹੀ ਹੈ, ਇਹ ਵੀ ਸਟੇਜਾਂ ਤੇ ਡਾਂਸ ਕਰਦੀ ਰਹੀ ਹੈ ਤੇ ਕੰਗਣਾ ਵੀ ਡਾਂਸ ਕਰਦੀ ਰਹੀ ਹੈ।
ਹੂੰ ਅੱਛਾ, ਹੂੰ
ਬੀਬੀ ਹੁਣ ਵਿਆਹ ਕਰਾਉਣ ਵਾਸਤੇ ਜਾ ਰਹੀ ਹੈ, ਸਾਡੇ ਮਲੋਟ ਤੋਂ ਵਕੀਲ ਆ ਕੋਈ ਭਾਗਾਂ ਵਾਲਾ ਜਿਹੜਾ ਇਹਦੇ ਨਾਲ ਬੰਧਨ ਬੰਧਨ ਵਾਸਤੇ ਜਾ ਰਿਹਾ ਹੈ।
ਹੂੰ
ਤੇ ਪਰ ਗਗਨ ਕੌਰ ਨੂੰ ਤਾਂ ਜ਼ਰੂਰ ਬੋਲਣਾ ਚਾਹੀਦਾ ਸੀ ਮੰਤਰੀ ਨੂੰ, ਕਿਉਂਕਿ ਇਹ ਵੀ ਡਾਂਸਰ ਰਹੀ ਹੈ, ਇਹਨੇ ਵੀ ਸਟੇਜਾਂ ਤੇ ਡਾਂਸ ਕੀਤਾ, ਇਹਨੇ ਵੀ ਇੱਕ ਇੱਕ ਰੁਪਈਆ ਇਕੱਠਾ ਕੀਤਾ ਲੋਕਾਂ ਤੋਂ, ਸ਼ਰਾਬੀਆਂ ਕਬਾਬੀਆਂ ਤੋਂ, ਤੇ ਕੰਗਣਾ ਨੇ ਵੀ ਇੱਕ ਇੱਕ ਰੁਪਈਆ ਇਕੱਠਾ ਕੀਤਾ ਲੋਕਾਂ ਤੋਂ ਜਿਹੜੇ ਸਟੇਜਾਂ ਤੇ ਚਲਾ ਚਲਾ ਕੇ ਮਾਰਦੇ ਆ। ਇਹਨੂੰ ਜ਼ਰੂਰ ਬੋਲਣਾ ਚਾਹੀਦਾ ਸੀਗਾ। ਬੀਬੀ ਬਲਜੀਤ ਕੌਰ ਤਾਂ ਚੱਲ ਨਹੀਂ ਬੋਲ ਬੋਲਦੀ ਸੀ, ਪਰ ਇਹਨੂੰ ਗਗਨ ਨੂੰ, ਗਗਨ ਕੌਰ ਮੰਤਰੀ ਆ ਜਿਹੜੀ ਆਪਣੀ ਚੰ- ਉਹ ਕਿੱਥੋਂ ਮੋਹਾਲੀ ਕਿੱਥੋਂ ਉਹ
ਮੰਤਰੀ ਇਧਰੋਂ
ਖਰੜ ਤੋਂ, ਖਰੜ ਤੋਂ ਜਿਹੜੀ ਮੰਤਰੀ ਆ, ਉਹਨੂੰ ਜ਼ਰੂਰ ਅ, ਅ, ਮ, ਬੋਲਣਾ ਚਾਹੀਦਾ ਕਿ ਕੰਗਣਾ ਦੇ ਉੱਤੇ ਹੱਕ 'ਚ ਬੋਲ ਦਿੰਦੀ ਚੱਲ, ਕਿਉਂਕਿ ਉਹਦੀ ਸਟੇਜ ਜਾਤੀ ਭਾਈ ਸੀ ਉਹਦੀ, ਜੇ ਉਹਨੇ ਕੁਲਵਿੰਦਰ ਕੌਰ ਤੇ ਨਹੀਂ ਬੋਲਣਾ ਸੀ ਤਾਂ।
ਹੂੰ
ਪਰ ਮੈਂ ਇਹੀ ਕਰੂੰਗਾ ਕਿ ਵੀ ਜਿਹੜੇ ਸਾਡੇ ਅ, ਮਹਿੰਦਰ ਕੌਰ ਸਾਡੀ ਹਜੇ ਵੀ ਜਿਹੜੀ ਆ ਉਹ ਅ, ਮ, ਸਿਵਿਆਂ 'ਚ ਜਾਣ ਵਾਲੀ ਆ ਵਿਚਾਰੀ, ਉਹ ਹਜੇ ਵੀ ਅ, ਲੜਾਈ ਲੜੀ ਜਾਂਦੀ ਹੈ ਤੇ ਲੜਾਈ ਲੜੂਗੀ ਵੀ।
ਲੜਾਈ ਲੜੀ ਜਾਂਦੀ ਹੈ।
ਉਸ ਰਹਿੰਦੀ ਦੁਨੀਆ ਤੱਕ, ਜਿੰਨੇ ਤੱਕ ਉਹਦੇ ਵਿੱਚ ਸਾਹ ਵਗਦੇ ਆ, ਓਨਾ ਚਿਰ ਉਹ ਲੜਾਈ ਲੜੂਗੀ ਤੇ ਸਾਡੀ ਉਹ ਬਲਜਿੰਦਰ ਕੌਰ ਦੇ ਨਾਲ ਵੀ ਖੜੂਗੀ। ਉਹਨੇ ਕਿਹਾ ਵੀ ਮੈਂ ਖੜੂੰਗੀ ਧੀ ਦੇ ਨਾਲ, ਕੁਲਵਿੰਦਰ ਕੌਰ ਦੇ ਨਾਲ ਮੈਂ ਖੜੂੰਗੀ। ਪਰ ਅਸੀਂ ਤੇ ਕੁਲਵਿੰਦਰ ਕੌਰ ਨੂੰ ਵੀ ਵਿਸ਼ਵਾਸ ਦਿਵਾਉਂਦੇ ਆ ਵੀ ਧੀਏ ਤੂੰ ਘਬਰਾਈ ਨਾ, ਤੂੰ ਆਪਦੀ ਸੋਲਾਂ ਆਨੇ ਡਿਊਟੀ ਕੀਤੀ ਹੈ, ਤੇਰੀ ਡਿਊਟੀ ਦੇ ਵਿੱਚ ਇੰਨੀ ਵੀ ਕੁਤਾਹੀ ਹੈ ਨਹੀਂਗੀ, ਪਰ ਡਿਊਟੀ ਦੌਰਾਨ ਅ, ਇੱਕ ਵਰਦੀਧਾਰੀ ਦੇ ਨਾਲ ਇੱਕ ਜ਼ਬਰਦਸਤੀ ਕਰਨਾ, ਡਿਊਟੀ 'ਚ ਵਿਘਨ ਪਾਉਣਾ, ਇਹ ਪਰਚਾ ਬਣਦਾ ਸੀਗਾ ਕੰਗਣਾ ਦੇ ਉੱਤੇ ਤੇ ਕੰਗਣਾ ਦੇ ਨਾਲ ਜਿਹੜੇ ਉਹਦੇ ਨਾਲ ਸਾਥੀ ਸੀਗੇ ਉਹਨਾਂ ਦੇ ਉੱਤੇ ਬਣਦਾ ਸੀਗਾ।
ਹੂੰ
ਇਹ ਡਿਊ ਸਰਕਾਰੀ ਡਿਊਟੀ 'ਚ ਵਿਘਨ ਪਾਇਆ, ਉਹ ਵੀ ਏਅਰਪੋਰਟ ਦੇ ਉੱਤੇ।
ਜੇਕਰ ਉਹ ਜੇਕਰ ਕੋਰਟ ਆਫ ਇਨਕੁਆਇਰੀ ਕੀਤੀ ਜਾਂਦੀ ਹੈ ਸੀ I S F ਵੱਲੋਂ, ਜੇ ਕੰਗਣਾ ਦੋਸ਼ੀ ਆ ਉਹਦੇ ਚ ਬਣਦੀ ਹੈ, ਤਾਂ ਉਹਦੇ ਤੇ ਹੋ ਸਕਦੀ ਹੈ ਕਾਰਵਾਈ, ਲੱਗਦਾ ਤੁਹਾਨੂੰ ਇਸ ਤਰ੍ਹਾਂ ਦਾ?
ਉਹਦੇ ਉੱਤੇ ਹੱਕ ਬਣਦਾ ਕਰਨ ਦਾ, ਨਹੀਂ ਕਰੂਗਾ ਤਾਂ ਫਿਰ ਅਸੀਂ ਸਾਬਕਾ ਫੌਜੀ ਅ, ਆਪਣੇ ਅ, ਦਿੱਲੀ ਜਾ ਕੇ ਧਰਨਾ ਦੇਵਾਂਗੇ ਅਸੀਂ। ਕਾਨੂੰਨ ਸਭ ਵਾਸਤੇ ਬਰਾਬਰ ਹੈ।
ਹੂੰ
ਗਲਤੀ ਪ੍ਰਧਾਨ ਮੰਤਰੀ ਵੀ ਕਰ ਸਕਦਾ ਹੈ। ਜਿੱਥੇ ਪ੍ਰਧਾਨ ਮੰਤਰੀ ਨੇ ਕਿੱਡੀ ਵੱਡੀ ਗਲਤੀ ਕੀਤੀ ਤਿੰਨ ਕਾਨੂੰਨ ਪਾਸ ਕਰਕੇ ਕਿਸਾਨਾਂ ਦੇ, ਤਾਂ ਉਹਨੇ ਸਾਰੇ ਜਿੱਦੇ ਸਾਡੇ ਅ, ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਸੀਗਾ, ਉਸ ਦਿਨ ਉਹਨੇ ਗਲਤੀ ਮੰਨੀ ਹੈ ਪ੍ਰਧਾਨ ਮੰਤਰੀ ਨੇ ਕਿ ਮੇਥੋਂ ਗਲਤੀ ਹੋ ਗਈ, ਮੈਂ ਕਾਨੂੰਨ ਵਾਪਸ ਲੈਣਾ, ਭਾਵੇਂ ਦੀ ਹਜੇ ਤੱਕ ਨਹੀਂ ਲਏ ਉਹਨੇ, ਪਰ ਪਬਲਿਕ ਸਿਟੀ ਤੇ ਜਾ ਕੇ ਉਹਨੇ ਗਲਤੀ ਮੰਨੀ ਹੈ ਨਾ।
ਬਿਲਕੁਲ ਬਿਲਕੁਲ।
ਗ- ਇਨਸਾਨ ਤੋਂ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ। ਜੇ ਕੰਗਣਾ ਨੇ ਗਲਤੀ ਕੀਤੀ ਹੈ ਤਾਂ ਉਹਨੂੰ ਪਬਲਿਕ ਦੇ ਵਿੱਚ ਖੜ ਕੇ ਗਲਤੀ ਮੰਨਣੀ ਚਾਹੀਦੀ ਹੈ। ਉਹਨੂੰ ਜਿਹੜੀ ਆਪਦੇ ਉਹਦਾ ਗਲਤ ਜਿਹੜੀ ਲੈਂਗੁਏਜ ਆ ਜਾਂ ਉਹਦਾ ਅ- ਅੜੀ ਵਾਲਾ ਅ, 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 ਵਤੀਰਾ ਸਟੇਜਾਂ ਵਾਲਾ ਅ, ਬੋਲਣਾ ਕਰਨਾ, ਉਹਨੂੰ ਛੱਡ ਕੇ ਉਹਨੂੰ ਗਲਤੀ ਮੰਨਣੀ ਚਾਹੀਦੀ ਹੈ, ਤਾਂ ਸ- ਪੂਰਾ ਪੰਜਾਬ, ਪੂਰੇ ਪੰਜਾਬੀ, ਪੂਰੇ ਸਿੱਖ ਉਹਨੂੰ ਮਾਫ ਕਰ ਦੇਣਗੇ। ਪਰ ਨਹੀਂ ਤਾਂ ਜਿੱਥੇ ਵੀ ਕੰਗਣਾ ਜਾਊਗੀ, ਪੰਜਾਬੀ ਖਾਸ ਕਰਕੇ ਸਾਬਕਾ ਫੌਜੀ, ਹਿਮਾਚਲ ਦੇ ਵਿੱਚ ਅੱਸੀ ਪਰਸੈਂਟ ਸਾਬਕਾ ਫੌਜੀ ਹੈ ਹਰ ਪਿੰਡ ਦੇ ਵਿੱਚ, ਅਸੀਂ ਉਹਨਾਂ ਨਾਲ ਮਿਲ ਕੇ ਜਿੱਥੇ ਵੀ ਕੰਗਣਾ ਜਾਊਗੀ ਅਸੀਂ ਇਹਦਾ ਪੂਰਾ ਵਿਰੋਧ ਕਰਾਂਗੇ।
ਹੂੰ
ਕਾਲੀਆਂ ਝੰਡੀਆਂ ਨਾਲ ਇਹਦਾ ਅਸੀਂ ਵਿਰੋਧ ਕਰਾਂਗੇ, ਜਿੱਥੇ ਵੀ ਜਾਊਗੀ ਉੱਥੇ ਵਿਰੋਧ ਕਰਾਂਗੇ ਅਸੀਂ।
ਸੋਸ਼ਲ ਮੀਡੀਆ ਤੇ ਇੱਕ ਗੱਲ ਇਹ ਵੀ ਚੱਲ ਰਹੀ ਹੈ, ਕਹਿੰਦੇ ਮੰਡੀ ਨਾ ਜਾਇਓ, ਹਿਮਾਚਲ ਵਾਲੇ ਕਿਤੇ ਤੁਹਾਡੇ ਨਾਲ ਦੁਰਵਿਵਹਾਰ ਨਾ ਕਰਨ, ਤੁਸੀਂ ਉਹਨਾਂ ਦੇ ਐਮਪੀ ਨੂੰ ਇਸ ਤਰ੍ਹਾਂ ਬੋਲਿਓ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ।
ਨਹੀਂ ਨਹੀਂ, ਮੈਂ ਤਿੰਨ ਸਾਲ ਨੌਕਰੀ ਕੀਤੀ ਹੈ ਹਿਮਾਚਲ 'ਚ, ਨਾਹਨ 'ਚ ਮੈਂ ਕੀਤੀ ਹੈ, ਸ਼ਿਮਲੇ ਮੈਂ ਕੀਤੀ ਹੈ, ਅ, ਆਪਣਾ ਅ, ਸੋਲਨ ਮੈਂ ਕੀਤੀ ਹੈ। ਬੜੇ ਬੀਬੇ ਲੋਕ ਆ ਉਹ। ਉਹਨਾਂ ਲੋਕਾਂ ਨੂੰ ਤਾਂ ਐ ਨਹੀਂ ਪਤਾ ਵੀ ਅ, ਅ, ਟ੍ਰੇਨ ਜਿਹੜੀ ਆਪਣੇ ਕੋਲੇ ਵਾਲਾ ਇੰਜਣ ਚੱਲਦਾ ਸੀ ਜਾਂ ਹੁਣ ਹੁਣ ਟ੍ਰੇਨਾਂ ਚੱਲਦੀਆਂ, ਉਹਨਾਂ ਨੇ ਟ੍ਰੇਨਾਂ ਹੀ ਨਹੀਂ ਵੇਖੀਆਂ ਵਿਚਾਰਿਆਂ ਨੇ। ਐਡੇ ਬੀਬੇ ਲੋਕ, ਭਲੇ ਲੋਕ ਆ, ਪਹਾੜਾਂ ਦੇ ਉੱਤੇ ਬੈਠੇ ਆ, ਉਹਨਾਂ ਨੂੰ ਥੱਲੇ ਬਾਜ਼ਾਰ ਦਾ ਨਹੀਂ ਪਤਾ ਵੀ ਬਾਜ਼ਾਰ ਦੇ ਵਿੱਚੋਂ ਸਮਾਨ ਕਿਵੇਂ ਆਉਂਦਾ। ਉਹਨਾਂ ਕੋਲੇ ਦੁਕਾਨਾਂ ਬਣੀਆਂ, ਉਹਨਾਂ ਦੁਕਾਨਾਂ ਤੋਂ ਲੈ ਕੇ ਸਮਾਨ ਖਾਂਦੇ ਆ। ਉਹਨਾਂ ਨੇ ਬੱਸਾਂ ਨਹੀਂ ਵੇਖੀਆਂ ਰੋਡਵੇਜ ਦੀਆਂ, ਹਿਮਾਚਲ ਦੀਆਂ ਰੋਡਵੇਜ ਦੀਆਂ ਬੱਸਾਂ ਹੀ ਨਹੀਂ ਵੇਖੀਆਂ ਉਹਨਾਂ ਨੇ। ਇਹੋ ਜਿਹੇ ਲੋਕ ਵੀ ਪਏ ਉੱਥੇ। ਤੇ ਉਹਨਾਂ ਨੇ ਬਸ ਇੱਕ ਇਹ ਡਾਂਸਰ ਸੀਗੀ, ਘਰੇ ਆਦੇ ਟੀਵੀਆਂ ਤੇ ਮੋਬਾਈਲਾਂ ਤੇ ਵੇਖਦੇ ਸੀਗੇ ਕਿ ਕੰਗਣਾ ਇੱਕ ਹੈਗੀ, ਕੰਗਣਾ ਹੈਗੀ, ਲੋਕਾਂ ਨੇ ਵੋਟਾਂ ਪਾਤੀਆਂ, ਉਹਨਾਂ ਨੇ ਗਲਤੀ ਨਾਲ ਵੋਟਾਂ ਪਾਤੀਆਂ, ਪਰ ਹੁਣ ਉਹ ਲੋਕ ਪਛਤਾ ਰਹੇ ਆ, ਸਾਨੂੰ ਸੱਦਾ ਦੇ ਰਹੇ ਆ, ਸਾਨੂੰ ਸਾਬਕਾ ਫੌਜੀ ਸਾਡੇ ਹਿਮਾਚਲ ਦੇ ਸੱਦਾ ਦੇ ਰਹੇ ਆ ਵੀ ਜਦੋਂ ਤੁਸੀਂ ਇੱਥੇ ਆਓਗੇ ਅਸੀਂ ਤੁਹਾਡਾ ਮੋਢਾ ਨਾਲ ਮੋਢਾ ਲਾ ਕੇ ਖੜ ਕੇ ਉਹਦਾ ਵਿਰੋਧ ਕਰਾਂਗੇ ਤੇ ਅਸੀਂ ਜ਼ਰੂਰ ਵਿਰੋਧ ਕਰਾਂਗੇ ਉਹਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।